ਪਿਆਰ ਨਾਲ ਇਹਨਾਂ ਨੂੰ ਸਮਝਾ ਕੇ ਬਹੁਤ ਦੇਖ ਲਿਆ, ਜਿਵੇਂ ਕੀਰਤ ਨਾਲ।
ਕੀਰਤ ਨਾਲ, ਮੈਟ ਸੰਧੂ 2।
ਹਾਂ, ਮੈਂ
ਇਹਨੇ ਤਾਂ ਪੂਰੇ ਕੱਪੜੇ ਕੁਪੜੇ ਲੁਹਾ ਕੇ ਮਾਫੀਆਂ ਮੰਗਾਈਆਂ ਬੰਦਿਆਂ ਨੂੰ, ਤਾਂ ਵੀ ਇਹਨਾਂ ਨੂੰ ਵੀ ਸ਼ਰਮ ਹੀ ਨਹੀਂ ਹੈਗੀ ਵੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੇਰੇ ਵੱਲੋਂ ਵੀ ਸਭ ਨੂੰ ਸਤਿ ਸ੍ਰੀ ਅਕਾਲ।
ਤੇ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਵੀਡੀਓ। ਤੇ ਥੰਬਨੇਲ ਤੁਸੀਂ ਦੇਖ ਹੀ ਲਿਆ ਵੀਡੀਓ ਕਿੰਨਾਂ ਤੇ ਬਣਾ ਰਹੇ ਹਾਂ। ਤੇ ਇਹਨਾਂ ਤੇ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਕਿ ਇਹਨਾਂ ਨੂੰ ਜਿੰਨੀਆਂ ਲਾਹਨਤਾਂ ਪਾਈਆਂ ਜਾਣ, ਓਨੀਆਂ ਹੀ ਥੋੜ੍ਹੀਆਂ ਨੇ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ। ਇਹ ਆਪਣੇ ਫੇਮਸ ਹੋਣ ਲਈ ਬਸ ਕੁਝ ਵੀ ਐਵੇਂ ਫਾਲਤੂ ਦੀਆਂ ਮਤਲਬ ਕਿ ਲੱਛਣ ਕਰ ਰਹੇ ਨੇ, ਜਿਨ੍ਹਾਂ ਨੂੰ ਪੰਜਾਬੀ ਭਾਸ਼ਾ ਦੇ ਵਿੱਚ ਲੱਛਣ ਹੀ ਕਿਹਾ ਜਾਂਦਾ ਆ।
ਸਾਡਾ ਵੀਡੀਓ ਬਣਾਉਣ ਦਾ ਮਕਸਦ ਆਹੀ ਆ ਵੀ ਇਹਨਾਂ ਨੂੰ ਪੰਜਾਬ ਤੋਂ ਦੂਰ ਕਰੀਏ।
ਪਿਆਰ ਨਾਲ ਇਹਨਾਂ ਨੂੰ ਸਮਝਾ ਕੇ ਬਹੁਤ ਦੇਖ ਲਿਆ, ਜਿਵੇਂ ਕਿ ਅੰਮ੍ਰਿਤਪਾਲ ਮਹਿਰੋਂ ਜੀ ਨੇ ਵੀ ਇਹਨਾਂ ਨੂੰ ਪਿਆਰ ਨਾਲ ਸਮਝਾਇਆ।
ਬਹੁਤ ਵਾਰੀ ਪਿਆਰ ਨਾਲ ਸਮਝਾਇਆ।
ਤੇ ਆਪਣਾ ਭਾਈ ਵਿੱਕੀ ਥਾਮਸ, ਉਹਨੇ ਤਾਂ ਇਹਨੂੰ ਕੁੱਟਿਆ ਵੀ ਆ।
ਕਟਾਪਾ ਚਾੜ੍ਹਿਆ ਯਾਰ ਚੰਗੀ ਤਰ੍ਹਾਂ ਉਹਨੇ ਤਾਂ, ਪੂਰੇ ਕੱਪੜੇ ਕੁਪੜੇ ਲੁਹਾ ਕੇ ਮਾਫੀਆਂ ਮੰਗਾਈਆਂ ਬੰਦਿਆਂ ਨੂੰ, ਤਾਂ ਵੀ ਇਹਨਾਂ ਨੂੰ ਵੀ ਸ਼ਰਮ ਹੀ ਨਹੀਂ ਹੈਗੀ ਵੀ ਥੋੜ੍ਹੀ ਸ਼ਰਮ ਹੀ ਹੋਵੇ ਤਿੰਨਾਂ ਨੂੰ।
ਤੇ ਉਹ ਮਨਜੀਤ ਕੌਰ, ਕੀ ਉਹਦਾ ਨਾਂ ਆ, ਹਨਾ?
ਹਾਂ, ਮਨਜੀਤ ਕੌਰ ਹੀ ਨਾਂ ਆ ਜਿਹੜੀ।
ਤੇ ਉਹਦੀ ਪਹਿਲਾਂ ਸੁੱਖ ਰਤੀਏ ਨਾਲ ਗੱਲਬਾਤ ਸੀਗੀ, ਇਹਨਾਂ ਦੀਆਂ ਵੀਡੀਓ ਵੂਡੀਓ ਵਾਇਰਲ ਹੋਈਆਂ ਆ। ਤੇ ਉਹ ਹੁਣ ਦੂਜੇ ਉਹਦੇ ਨਾਲ ਕੀ, ਉਹ ਮੈਟ ਸੰਧੂ ਦੇ ਭਰਾ ਨਾਲ ਫਿਰਦੀ ਆ, ਕੀਰਤ ਨਾਲ।
ਕੀਰਤ ਨਾਲ, ਮੈਟ ਸੰਧੂ 2।
ਹਾਂ, ਮੈਟ ਸੰਧੂ।
<laughs> ਉਹ ਮਨਜੀਤ ਕੌਰ ਦੇ ਯਾਰ ਤੂੰ ਉਹ ਨਹੀਂ ਵੇਖੇ ਕਿੰਨੇ ਪੋਡਕਾਸਟ ਉਹਨੇ ਕਰ ਮਾਰੇ, ਹਰੇਕ ਪੋਡਕਾਸਟ 'ਚ ਬਹਿ ਕੇ ਇੱਕੋ ਗੱਲ, ਮੈਂ ਹੀ ਆ ਮੇਰੀ ਮਨ ਤੋਂ ਇੱਕ ਉਹਦੀ
ਯਾਰ, ਸਭ ਤੋਂ ਵੱਡੇ ਫੁੱਦੂ ਉਹ ਆ ਜਿਹੜੇ ਇਹਨਾਂ ਨੂੰ ਪੋਡਕਾਸਟ ਵਾਲੇ ਸੱਦਦੇ ਆ।
ਇਹਨਾਂ ਨੂੰ ਸੱਦੇ ਯਾਰ, ਤਾਂ ਤਾਂ ਚੌੜੇ ਹੋ ਜਾਂਦੇ ਆ। ਹਾਂ। ਪੋਡਕਾਸਟਾਂ ਤੇ ਸੱਦ ਕੇ ਇਹਨਾਂ ਨੂੰ, ਭੈਣ ਪਤਾ ਨਹੀਂ ਕੀ ਇਹ ਪੰਜਾਬ ਦੇ ਹੀਰੋ ਨੇ ਜਿਹੜੇ ਇਹਨਾਂ ਨੂੰ ਆਪਾਂ ਇਹਨਾਂ ਸਿਰ ਤੇ ਚੱਕੀ ਫਿਰਨੇ ਆ।
ਤੇ ਇੱਕ ਵੀਡੀਓ ਦੇਖੀ, ਉਹ ਉਹਨਾਂ ਨੇ ਸਕੂਲ ਦੇ ਵਿੱਚ ਉਹਨੂੰ ਮੈਟ ਸੰਧੂ ਨੂੰ ਸੱਦ ਲਿਆ। ਲੈ ਦੱਸ ਵੀ ਉਹ ਜਵਾਕਾਂ ਨੂੰ ਕੀ ਮਤਲਬ ਕਿ ਉਹ ਤੋਂ ਸਿੱਖਿਆ ਮਿਲੂਗੀ ਵੀ ਹੈਂ ਵੀ ਇਹ ਇਸ ਤਰ੍ਹਾਂ ਦੀਆਂ ਵੀਡੀਓ ਪਾਉਂਦਾ ਆ ਤੇ ਸਾਡੇ ਮਾਸਟਰਾਂ ਨੇ ਇਹਨੂੰ ਤਾਂ ਸਕੂਲ 'ਚ ਸੱਦਿਆ।
ਉਹ ਯਾਰ 4 ਦਿਨ ਪਹਿਲਾਂ ਲਾਈਵ ਹੋ ਕੇ ਗਾਲਾਂ ਕੱਢੀ ਜਾਂਦਾ ਸੀ। ਦੱਸ ਕੀ ਉਹ ਪੰਜਾਬ ਨੂੰ ਜਾਂ ਕੀ ਕਿਸੇ ਨੂੰ ਕੀ ਉਹ ਸਿੱਖਿਆ ਦਿੰਦਾ ਉਹ ਬੰਦਾ ਉਹ।
ਓ ਯਾਰ ਕੁਛ ਨਹੀਂ, ਇਹ ਚੋਰ ਕੁੱਤੀ ਵਿੱਚੋਂ ਸਾਰੇ ਰਲੇ ਹੋਏ ਨੇ। ਇਹ ਜਾਣ ਕੇ ਜਦੋਂ ਇਹਨਾਂ ਨੂੰ ਪਤਾ ਨਾ ਵੀ ਸਾਡੇ ਵਿਊ ਘਟਦੇ ਨੇ, ਹਨਾ, ਵਿਊ ਘਟਦੇ ਦਿਸਣ, ਉਦੋਂ ਇਹ ਪਾਸਾ ਪਲਟ ਜਾਂਦੇ ਨੇ।
ਇਹ ਭੈਣ ਬੰਦੇ ਹੀ ਦੋਗਲੇ ਨੇ, ਪਾਸਾ ਯਾਰ ਸਾਰਾ ਚੱਕਰ ਵਿਊ ਦਾ। ਹਾਂ। ਆਪਾਂ ਨੂੰ ਪਾਗਲ ਬਣਾ ਬਣਾ ਕੇ, ਸਾਰੇ ਨੌਜਵਾਨਾਂ ਨੂੰ ਪਾਗਲ ਬਣਾ ਬਣਾ ਕੇ ਆਪ ਫਾਇਦਾ ਚੱਕੀ ਜਾਂਦੇ ਆ।
ਦੂਜੀ ਗੱਲ, ਮੈਂ ਤਾਂ ਇੱਥੇ ਮੰਨਦਾ ਪੰਜਾਬ ਦੇ ਲੋਕਾਂ ਨੂੰ ਗਲਤ।
ਹਾਂ, ਜਿਹੜੇ ਇਹਨਾਂ ਨੂੰ ਸਿਰ ਤੇ ਚੱਕੀ ਫਿਰਦੇ ਆ।
ਜਿਹੜੇ ਇਹਨਾਂ ਦੀਆਂ ਵੀਡੀਓ ਦੇਖਦੇ ਨੇ ਸਾਡੀ। ਹਾਂ, ਅਸੀਂ ਇਹਨਾਂ ਤੇ ਵੀਡੀਓ ਬਣਾ ਰਹੇ ਹਾਂ, ਪਰ ਸਾਡਾ ਮਕਸਦ ਇਹਨਾਂ ਨੂੰ ਲਾਹਨਤਾਂ ਪਾਉਣੀਆਂ, ਕਿਉਂਕਿ ਹੁਣ ਇਹ ਬਵਾਸੀਰ ਵਧ ਹੀ ਬਹੁਤ ਗਈ ਏ।
ਇਹ ਇਹੋ ਜਿਹੀ ਬਿਮਾਰੀ ਹੈ ਵੀ ਜਿਹੜੀ ਹੌਲੀ ਹੌਲੀ ਇਹ ਕੈਂਸਰ ਨਾਲੋਂ ਜ਼ਿਆਦਾ ਵੱਧ ਗਈ ਹੈ ਯਾਰ। ਇਹ ਕੈਂਸਰ ਹੁੰਦਾ ਨਾ, ਉਹਦਾ ਵੀ ਕੋਈ ਸਟਾਪੇਜ ਹੁੰਦਾ ਹੈ, ਇਲਾਜ ਹੁੰਦਾ ਹੈ, ਇਹ ਕੈਂਸਰ ਨਾਲੋਂ ਜ਼ਿਆਦਾ ਵਧੀ ਪਈ ਹੈ।
ਵੀ ਉਹ ਸੁੱਖ ਰਤੀਆ, ਉਹ ਝਾਊ ਜਾਂ ਪਤਾ ਨਹੀਂ ਮੂੰਹ ਤੇ ਟੈਟੂ ਕਿ ਟੈਟੂ ਤੇ ਮੂੰਹ, ਵੀ ਤੂੰ ਦੱਸ ਵੀ ਤੁਸੀਂ ਲਾਈਵ ਹੋ ਕੇ ਗਾਲਾਂ ਕੱਢਣ ਲੱਗ ਪਏ ਹੋ। ਯਾਰ ਮੇਰੀ ਗੱਲ ਸੁਣ, ਅੱਗੇ ਟਿਕਟੌਕ ਚੱਲਦਾ ਸੀ, ਉਹ ਬੰਦ ਕਾਹਤੋਂ ਹੋਇਆ? ਵੀ ਉੱਤੇ ਵੀ ਲੋਕ ਕੰਜਰਖਾਨਾ ਪਾਉਣ ਲੱਗ ਪਏ।
ਕੰਜਰਖਾਨਾ ਹੀ ਸੀ। ਮੈਨੂੰ ਤਾਂ ਉਹ ਬੰਦਿਆਂ ਤੇ ਹਾਸਾ ਆਂਦਾ ਆ, ਉਹਨਾਂ ਤੋਂ ਮੈਨੂੰ ਪੁੱਛਣ, ਉਹਨਾਂ ਤੋਂ ਜਵਾਬ ਚਾਹੀਦਾ ਵੀ ਜਿਹੜੇ ਉਹਨਾਂ ਨੂੰ ਕਬੱਡੀ ਕੱਪਾਂ ਦੇ ਸੱਦ ਸੱਦ ਕੇ ਸਨਮਾਨ کردے نیں اوہ ਕੀਰਤ ਜੇ ਨੂੰ۔
تے ਗੋਡਿਆਂ ਨੂੰ ਹੱਥ ਲਾਉਂਦੇ ਨੇ، ਲੈ
ہاں، دس کی اوہ استاد اے کسے دا؟ کی اوہدا، کی اوہدی دین اے پنجاب نوں وی جیہڑے
تے جیہڑے آ مطلب کہ آ ਟੈਟੂ ਸਲੂਨ والے، اوہناں نے نا اپنا آفر لائی ہوئی آ، جے تسیں سکھ رتیے ورگا ਟੈਟੂ بنواؤ گے تے ویڈیو شیئر کر کے آ جائیو تے اسیں فری بناواں گے ਟੈਟੂ۔
دس یار، اوہ ਟੈਟੂ ਸਲੂਨ والے کجھ ہور وی بھین دے سکدے آفراں وی اوہ چغل چغل دے
یار، تسیں ایں کہہ لو وی تسیں ہری سنگھ نلوئے دا ਟੈਟੂ بناؤ، تسیں تسیں ਸੰਤ ਜਰਨੈਲ ਸਿੰਘ ਖਾਲਸਾ، ਦਮਦਮੀ ਟਕਸਾਲ ਦੇ ਮੁਖੀ، اوہناں دا ਟੈਟੂ بناؤ، ہنا، وی تسیں ہور کنے سنگھ نیں، ہنا، مطلب کہ
مہاراجہ رنجیت سنگھ دا ਟੈਟੂ بناؤ۔ کنے اپنے مہان پرش رہے نیں پنجاب چ، اینے نیں وی اپنے کول گنے ای نہیں جانے۔
بابے دیپ سنگھ دا ٹیٹو بناؤ وی یار، تسیں کنہاں دے ਟੈਟੂਆਂ ਦੇ ਆਫਰਾਂ ਦੇ ਰਹੇ ہو، ہیں؟
چغلاں دے، سرے دی چغل کھچ، میں کہندا کھچ بندے، سرے دے کھچ بندے نیں اوہ۔ ہاں۔ باقی چلو ایہہ ہن اپنے پنجاب دے نوجواناں نوں چاہیدا وی ایہناں توں تھوڑا دور رہو۔ ایہناں نوں کی ایہناں دی اپنی دین اے آپاں نوں؟ میں تاں کہندا کچھ دین نہیں ہیگی۔ ہے ای ایہہ بکر بائی کوئی دین آپاں نوں ایہناں دی؟
یار، اوہی تاں گل اے، مطلب کہ ہن جیہڑا میٹ سندھو آ، ہنا، میں ہن کتے اوہدے پوڈکاسٹ تے گیا تے اوتھے اوہ کہہ رہیا وی اسیں آؤن والی پیڑھی نوں کیہدے آسرے چھڈ رہے آں؟
نیو جنریشن آ رہی ہے، ہے نا، اسیں کیہدے سر تے اوہناں نوں چھڈ رہے؟
لے دس وی تہاڈے آسرے چھڈ رہے آں ਟੈਂਪੂਆਂ دے۔
ਟੈਂਪੂ سرے دے بھین چو دوویں میٹ۔
وی ایہہ گل توں کہنا آ یار، اوہ من لا چل رب نے ہنا تہانوں ایویں دا بنایا، چل ٹھیک آ یار، وی بنایا، چل تسیں ایویں دے نا رب ولوں ہیگے جو، تسیں ایہہ تھوڑی ہن وی بھین چو لک ہلا ہلا کے ہنا، ایہہ بئی ایہناں دا نا ایہہ کم چل پیا، جیہڑا بندہ صحیح آ نا، ہاں، جیہڑے صحیح آ نا، جیہڑے صحیح آ، اوہ وی ایویں لک ہلا کے ویڈیو پاؤن لگ پئے وی چل وی سانوں ویوآں نال مطلب آ۔
ہاں، اوہناں نوں وی غلط کر دیندے آ۔ پچھے جیہے ہن میں خبر سنی سی، پتا نہیں یوپی دا کوئی منڈا سی، اوہنوں ایویں اوہدے نال گل بات کر کے نا اوہدے نال، تے اوہدا آپریشن کرا دتا گیا سیکس دا، تے آپریشن اوہدا سکسیسفل نہیں ہو پایا تے اوہ وچارا اوتھے ہی تڑپ رہیا سی۔ تے دسو کی تسیں چنگے بھلے بندے نوں ٹرانسفر کری جاندے جے اک دوجے بندیاں چ۔ چلو وی توں کلا تاں نہیں ہیگا پنجاب چ، ایہہ وی جیہڑا ایہو جیہی تہاڈی برادری آ، آپاں برادری نہیں کہہ سکدے اک بئی چلو اک ایہہ وی انسان نیں، تہاڈی کلی تاں نہیں، بہت ہی لگے، بہت ہی نیں پنجاب چ، توں زیادہ بنیا پھرنا، دس یار۔
مینوں لگدا وی ہن لگدے ہتھ ای ساریاں دی گل کر ای دینی چاہیدی آ۔
کرنی چاہیدی اے۔
اک اوہ کی اوہ اپنا اوہدا ناں آ یار، بلو رامگڑھیا۔
ارے باپ رے، یہ تو دھوتی کھول رہا ہے۔
بلو رامگڑھیا۔
ہیں، وی یار، اصل دے وچ ساجن رامگڑھیے کون سیگے؟ جسا سنگھ رامگڑھیا، ہنا، وی جنہاں نے مطلب کہ اوہ ایڈیاں ਸ਼ਹੀਦੀਆਂ ਦਿੱਤੀਆਂ ਹਨਾ, ਵੀ ਜੰਗਾਂ ਲੜੀਆਂ, ਇਹ ਉਹਨਾਂ ਦੇ ਨਾਮ ਤੇ ਕਲੰਕ ਆ।
ਉਹ ਮੈਂ ਤੈਨੂੰ ਇਹਦੀ ਬੱਲੂ ਰਾਮਗੜ੍ਹੀਏ
ਹੁਣ ਇਹਨਾਂ ਨੂੰ, ਮੇਰੀ ਗੱਲ, ਇਹਨਾਂ ਨੂੰ ਲੋਕ ਕਮੈਂਟਾਂ 'ਚ ਗਾਲਾਂ ਕੱਢਦੇ ਆ, ਕੀ ਕਹਿ ਕੇ ਕੱਢਦੇ ਆ? ਅੱਗੇ ਇਹਨਾਂ ਦੀ ਆਈਡੀ ਹੁੰਦੀ ਰਾਮਗੜ੍ਹੀਆ, ਹੈ, ਤੇ ਪਿੱਛੇ ਗਾਲ ਹੁੰਦੀ ਆ, ਹੈਂ। ਇਹ ਅਸਲ ਦੇ ਵਿੱਚ ਜੇਹੜੇ ਰਾਮਗੜ੍ਹੀਏ ਨੇ ਨਾ, ਉਹਨਾਂ ਨੂੰ ਚਾਹੀਦਾ ਵੀ ਇਹ ਬੰਦਿਆਂ ਨੂੰ ਛਿੱਤਰ ਫੇਰਨ ਫੜ ਕੇ।
ਛਿੱਤਰ ਚੰਗੀ ਤਰ੍ਹਾਂ ਕੁਟਾ ਯਾਰ। ਮੈਂ ਬੱਲੂ ਰਾਮਗੜ੍ਹੀਏ ਦੀ ਤੈਨੂੰ ਗੱਲ ਦੱਸਦਾ। ਇਹ ਕੁਛ ਦਿਨ ਟਾਈਮ ਪਹਿਲਾਂ ਦੀ ਗੱਲ ਆ, ਇਹ ਬੰਦਾ ਗਿਆ ਸੀ ਕੁੱਲੜ ਪੀਜ਼ਾ ਵਾਲਿਆਂ ਕੋਲ, ਠੀਕ ਐ, ਤੇ ਤੇਰੀ ਕੁੱਲੜ ਪੀਜ਼ਾ ਨਾਲ ਬਣੀ ਸੀ, ਉਹਨੇ ਤੈਨੂੰ ਸੱਦਿਆ। ਚਲੋ ਵੀ ਉਹਨਾਂ ਦਾ ਜੋ ਮਰਜ਼ੀ ਹੋਇਆ, ਆਪਾਂ ਉਹ ਨਹੀਂ ਕਹਿ ਸਕਦੇ ਵੀ ਇਹ ਕੁੱਲੜ ਪੀਜ਼ਾ ਵਾਲਿਆਂ ਕੋਲ ਗਿਆ ਤੇ ਮਹੀਨੇ ਬਾਅਦ ਕਿਸੇ ਪੋਡਕਾਸਟ ਵਿੱਚ ਬਹਿ ਕੇ ਉਹਨਾਂ ਦੀ ਨਿੰਦੀ ਜਾਂਦਾ ਸੀ।
ਆਹੋ, ਉਹਦੇ ਆਪਣਾ ਕੀ ਉਹਦਾ ਨਾਂ ਆ, ਅਮਨ ਔਜਲੇ।
ਹਾਂ, ਅਮਨ ਔਜਲੇ ਦੇ ਪੋਡਕਾਸਟ 'ਚ ਬਹਿ ਕੇ ਉਹਨਾਂ ਨੂੰ ਨਿੰਦੀ ਜਾਂਦਾ ਸੀ। ਤੂੰ ਕੀ ਦੋਗਲਾ ਬੰਦਾ ਈ ਐ ਫਿਰ, ਤੂੰ ਹੋਰ ਕੀ ਐ?
ਯਾਰ ਅਮਨ ਔਜਲਾ ਹਨਾ ਵੀ ਉਹ ਯਾਰ ਵਧੀਆ ਉਹਨਾਂ ਦਾ ਨਾ ਵੀ ਉਹ ਸਗੋਂ ਉਹਨਾਂ ਨੂੰ ਬੁਲਾਇਆ, ਇਹ ਸੋਚਣਾ ਚਾਹੀਦਾ ਸੀ ਵੀ ਉਹ ਮਤਲਬ ਕਿ ਇੱਕ ਵੱਡੇ ਪਲੇਟਫਾਰਮ ਤੇ ਬੁਲਾਇਆ, ਮਾਣ ਤਾਣ ਕਰਕੇ, ਤੂੰ ਸ਼ਰਮ ਕਰ ਕੋਈ।
ਸ਼ਰਮ ਕਰ
ਉਹਦੇ ਵਿਰੁੱਧ ਬਾਅਦ ਚ ਬੋਲਣ ਲੱਗ ਪਿਆ ਅਮਨ ਔਜਲੇ ਦੇ।
ਹਾਂ, ਕਿ ਤੂੰ ਇਹ ਫਿਰ ਦੋਗਲਾ ਬੰਦਾ ਨਹੀਂ, ਹੋਰ ਕੀ ਐ? ਇਹ ਚਗਲਾਂ ਨੇ ਪੰਜਾਬ ਦੀਆਂ ਸਿਰੇ ਦੀਆਂ ਖੱਚ। ਇਹ ਮੈਂ ਕਹਿਣਾ ਜਦੋਂ
ਦੂਜੀ ਗੱਲ ਇਹ ਵੀ ਤੂੰ ਪੱਗਾਂ ਬੰਨ੍ਹ ਕੇ ਹਨਾ, ਪੱਗ ਤੇਰੇ ਸਿਰ ਤੇ ਆ ਤੇ ਤੂੰ ਠੁਮਕੇ ਲਾਈ ਜਾਂਦਾ ਆ ਵੀ ਯਾਰ ਇਹ ਹੁਣ ਸਭ ਤੋਂ ਵੱਡੀ ਗੱਲ ਆ, ਪੰਜਾਬੀਆਂ ਨੂੰ ਚਾਹੀਦਾ ਵੀ ਇਹਨਾਂ ਦਾ ਬਾਈਕਾਟ ਕਰਨ ਯਾਰ। ਉਹਦੇ follower ਵੇਖਿਆ 5 ਖਰੇ 6 ਲੱਖ ਆ।
ਹਾਂ, ਇੰਨੇ ਤਾਂ ਭੈਣ ਚ ਕਿਸੇ ਸਪੋਰਟਸਮੈਨ ਦੇ ਨਹੀਂ ਹੋਣੇ ਜਿੰਨੇ ਇਹਨਾਂ ਦੇ ਨੇ।
ਹਾਂ।
ਪੰਜਾਬ 'ਚ ਕੀ ਖਿਡਾਰੀ ਨੇ ਕਿ ਉਹ ਮੈਂ ਕੀ ਪਿੰਕਾ ਜਿਰਗ।
ਹਾਂ।
ਉਹ ਵਿਚਾਰਾ ਕਿੱਡਾ ਮਿਹਨਤ ਕਰਦਾ, ਪੰਜਾਬ ਦੇ ਨੌਜਵਾਨਾਂ ਨੂੰ ਕਿੱਡੇ ਚੰਗੇ ਰਾਹ ਪਾਈ ਜਾਂਦਾ ਉਹ ਬੰਦਾ। ਠੀਕ ਆ, ਤੁਸੀਂ ਇਹੋ ਜਿਹੇ ਬੰਦਿਆਂ ਨੂੰ ਫੋਲੋ ਕਰੋ। ਆਹ ਖੱਚਾਂ ਨੂੰ ਫੋਲੋ ਕਰਕੇ ਕੀ ਤੁਸੀਂ ਲੈਣਾ, ਕੀ ਤੁਹਾਨੂੰ ਇਹਨਾਂ ਨੇ ਪੰਜਾਬ ਨੂੰ ਦੇਣ ਦੇ ਦੇਣੀ ਐ?
ਸਹੀ ਗੱਲ।
ਉਹ ਮੈਂ ਬਾਈ ਦੀ ਵੀਡੀਓ ਵੇਖਦਾ ਮੈਂ, ਪਿੰਕਾ ਜਿਰਗ ਨਾਮ ਐ, ਪਤਾ ਨਹੀਂ ਨਾਂ ਗਲਤ ਹੋਵੇ ਮੈਨੂੰ ਮਾਫੀ ਚਾਹਿਆ ਜੇ।
ਇਹੀ ਆ, ਇਹੀ ਆ।
ਠੀਕ ਐ, ਤੇ ਉਹ ਬੇਲੀ ਪੰਜਾਬ ਨੂੰ ਐਡੇ ਵਧੀਆ ਰਾਹ 'ਚ ਪਾਈ ਯਾਰ, ਹਰੇਕ ਪਿੰਡ 'ਚ ਜਾ ਕੇ ਉਹ ਕਰਾਂਦਾ, ਖੇਡਾਂ ਕਰਾਂਦਾ। ਇਹੋ ਜਿਹੇ ਬੰਦਿਆਂ ਦੀ ਸਪੋਰਟ
ਯਾਰ ਕਰੋ। ਉਹਨੂੰ ਦੇਖ ਕੇ ਨਾ ਮੇਰੇ ਨਾਲ ਨਾ ਦੋ ਤਿੰਨ ਮੁੰਡੇ ਐਡ ਆ ਤੇ ਉਹਦੇ ਤੋਂ ਪ੍ਰਭਾਵਿਤ ਹੋ ਕੇ, ਪਿੰਕੇ ਜਰਗ ਵੀਰੇ ਤੋਂ, ਤੇ ਉਹਨਾਂ ਵੀ ਮਤਲਬ ਕਿ ਐਵੇਂ ਪਿੰਡ ਦੇ ਮੁੰਡਿਆਂ ਨੂੰ ਹਨਾ ਮਿਹਨਤ ਕਰਵਾਉਂਦੇ ਆ। ਸੋ ਇਹ ਗੱਲ ਵਧੀਆ ਆ, ਹਾਂ ਵਧੀਆ ਗੱਲ ਆ ਵੀ ਉਹ ਪਿੰਕੇ ਵੀਰੇ ਨੇ ਵਧੀਆ ਵੀ ਆਪਣਾ
ਵੀ ਵਧੀਆ ਪਲੇਟਫਾਰਮ ਇੱਕ ਤਿਆਰ ਕੀਤਾ ਵੀ ਉਹ ਹਰੇਕ ਪੰਜਾਬ ਦੇ ਨੌਜਵਾਨਾਂ ਨੂੰ ਖੇਡ ਦੇ ਰਾਹ ਪਾ ਰਿਹਾ, ਚੰਗੇ ਰਾਹ ਪਾ ਰਿਹਾ। ਉੱਥੇ ਅਸੀਂ ਵੀ ਹੁਣ ਪਿੰਕੇ ਜਿਰਗ ਵੀਰੇ ਦੀ ਦਿਲੋਂ ਧੰਨਵਾਦ ਕਰਦੇ ਆਂ ਵੀ ਉਹ ਬਾਈ ਐਡਾ ਵਧੀਆ ਬੱਚਿਆਂ ਨੂੰ ਲਾ ਰਿਹਾ ਰਾਹ 'ਚ। ਪਰ ਆਹ ਚਗਲਾਂ ਕੀ ਕਰ ਰਹੀਆਂ ਆਪਣੇ ਵਾਸਤੇ? ਇਹ ਚਗਲਾਂ ਕੀ ਕਰਦੀਆਂ ਭੈਣ ਚੋ, ਸੁੱਖ ਰਤੀਆ, ਮੋਟਾ ਸਾਲਾ, ਕੀ ਆਪਾਂ ਨੂੰ ਦੇਣ ਬੰਦੇ ਦੀ?
ਇਹ ਐਵੇਂ ਭੈਣ ਚੋ ਪਖੰਡ ਜੇ, ਅਖੇ ਮੈਂ ਕੁਛ ਖਾ ਲਿਆ, ਐਵੇਂ ਦੱਸ ਵੀ ਕੁਛ ਖਾਧਾ ਹੋਵੇ ਤੇ ਤੂੰ ਬਾਜੇਂ, ਹੈਂ?
ਇੱਕ ਤਾਂ ਮੈਨੂੰ ਬੰਦੇ ਦੀ ਸਮਝ ਨਹੀਂ ਆਉਂਦੀ, ਇੱਕ ਬੰਦੇ ਨੂੰ ਛਿੱਤਰ ਪੈ ਜਾਣ ਨਾ,
ਸ਼ਰਮ ਨਾਲ ਹੀ ਮਰ ਜਾਂਦਾ ਯਾਰ ਬੰਦਾ।
ਇੱਕ ਬੰਦੇ ਨੂੰ ਛਿੱਤਰ ਪੈ ਜਾਣ, ਉਹ ਭੈਣ ਸ਼ਰਮ ਮਾਰੇ ਘਰੋਂ ਬਾਹਰ ਨਹੀਂ ਨਿਕਲਦਾ। ਇਹ ਤਾਂ ਭੈਣ ਚੋ ਰੋਜ਼ ਨੈਟ ਤੇ ਛਿੱਤਰ ਖਾਂਦਾ ਬੰਦਾ।
ਸਹੀ ਗੱਲ।
ਰੋਜ਼। ਪਹਿਲਾਂ ਉਹ ਬਾਬਾ ਜੀ, ਕੀ ਨਾਮ ਉਹਨਾਂ ਦਾ, ਵਿੱਕੀ ਥਾਮਸ ਜੀ ਨੇ ਛਿੱਤਰ ਤੁੰਨੇ ਇਹਨੂੰ।
ਇੱਕ ਇਹਦੀ ਵੀਡੀਓ ਵੇਖੀ ਮੋਟੇ ਜਿਹੇ ਦੀ, ਕਹਿੰਦਾ ਆਂਹਦਾ ਅਸੀਂ ਖਾਨਦਾਨੀ ਆ।
ਅਸੀਂ ਖਾਨਦਾਨੀ ਆ, ਤੇਰੇ ਵਾਂਗੂ ਲੁੱਚੇ ਲਫੰਗੇ ਨਹੀਂ ਹੈਗੇ।
ਭੈਣ ਚੋਦੋ।
ਕਾਹਦਾ ਤੁਹਾਡਾ ਖਾਨਦਾਨ
ਸਾਲਿਓ? ਤੁਸੀਂ ਸਾਲਿਓ ਭੈਣ ਚੋ 25,000 ਗਾਲ ਖਾਂਦੇ ਰੋਜ਼ ਦੀ, ਹੈਂ, ਕਮੈਂਟਾਂ 'ਚ, ਤੇ ਅਜੇ ਆਂਹਦੇ ਅਸੀਂ ਖਾਨਦਾਨੀ ਆ।
ਖਾਨਦਾਨੀ ਬਾਈ ਐਵੇਂ ਨਹੀਂ ਹੁੰਦੇ।
ਹਾਂ, ਅਕਾਊਂਟ ਪ੍ਰਾਈਵੇਟ ਕੀਤੇ ਆ ਵੀ ਸਾਨੂੰ ਗਾਲਾਂ ਨਾ ਪੈਣ ਤੇ ਖਾਨਦਾਨੀ ਆ ਅਸੀਂ।
ਜੇ ਤੁਸੀਂ ਏਡੇ ਖਾਨਦਾਨੀ ਹੋ ਤਾਂ ਅਕਾਊਂਟ ਕਾਹਤੋਂ ਪ੍ਰਾਈਵੇਟ ਕੀਤੇ ਆ ਤੁਸੀਂ?
ਚਵਲਾਂ ਸਾਲੀਆਂ। ਬਾਕੀ ਇਹਨਾਂ ਤੇ ਵੀਡੀਓ ਬਣਾਉਣੀ ਵੈਸੇ ਸਾਡੇ ਲਈ ਇੰਨੀ ਜ਼ਰੂਰੀ ਵੀ ਨਹੀਂ ਸੀ, ਪਰ ਬਣਾਈ ਤਾਂ ਆ ਵੀ ਇਹਨਾਂ ਨੂੰ ਜਿੰਨੀਆਂ ਲਾਹਨਤਾਂ ਪਾਈਏ ਓਨੀਆਂ ਥੋੜ੍ਹੀਆਂ ਆ। ਤੇ
ਬਸ ਇਹਨਾਂ ਤੋਂ ਥੋੜ੍ਹਾ ਦੂਰ ਰਹੋ, ਇਹਨਾਂ ਦਾ ਅੱਵਲ ਤਾਂ ਬਾਈਕਾਟ ਕਰੋ ਇਹਨਾਂ ਨੂੰ। ਆਪਾਂ ਨੂੰ ਕੀ ਇਹਨਾਂ ਦੀ ਦੇਣਾ ਪੰਜਾਬ 'ਚ। ਬਾਕੀ ਪਿੰਕੇ ਜਿਰਗ ਵਰਗੇ ਬਾਈ, ਹੋਰ ਜਿਹੜੇ ਹੋਰ ਬਹੁਤ ਵਧੀਆ ਵਧੀਆ ਇੰਸਟਾ ਤੇ ਆ ਚੈਨਲ ਚਲਾਏ, ਉਹਨਾਂ ਨੂੰ ਫੋਲੋ
ਯਾਰ ਲੋਕਾਂ ਨੂੰ ਬੇਨਤੀ ਆ, ਤੁਸੀਂ ਫੋਲੋ ਕਰਨਾ ਨਾ ਕਿਸੇ ਚੰਗੇ ਕੰਟੈਂਟ ਜਿਵੇਂ ਹੁਣ ਮਤਲਬ ਕਿ ਕਿਸੇ ਚੰਗੇ ਕੰਟੈਂਟ ਨੂੰ ਕਰੋ ਤੇ ਕਿਸੇ ਚੰਗੇ ਪਾਸੇ ਜਾਓ, ਹਨਾ।
ਚੱਜ ਦੇ ਬੰਦੇ ਨੂੰ ਕਰੋ।
ਜਿਵੇਂ ਉਹ ਆਪਣਾ ਮਹੀਨਾ ਹੋ ਗਿਆ, ਉਹ ਬਾਬਾ ਬੈਠਾ ਆ, ਹਨਾ। ਵੀ ਯਾਰ ਉਹਦੇ ਤੇ ਵੀਡੀਓ ਬਣਾਓ, ਉਹ ਪੋਸਟਾਂ ਪਾਓ ਵੀ ਉਹ ਪਤਾ ਲੱਗੇ ਵੀ ਉਹ ਮੁੱਦੇ ਨੂੰ ਆਪਾਂ ਅਸਲ ਮੁੱਦਾ ਸਮਝੀਏ। ਇਹਨਾਂ ਨੂੰ ਛੱਡੀਏ ਤੇ ਅਸਲ ਮੁੱਦੇ ਨੇ ਜਿਹੜੇ ਪੰਜਾਬ ਦੇ, ਉਹਨਾਂ ਤੇ ਆਪਾਂ ਗੱਲਬਾਤ ਕਰੀਏ ਤੇ ਉਹ ਅਸਲ ਮੁੱਦਿਆਂ ਨੂੰ ਮੁੱਦੇ ਬਣਾਈਏ, ਇਹਨਾਂ ਨੂੰ ਆਪਾਂ ਐਡਾ ਨਾ ਸੀਰੀਅਸ ਲਈਏ।
ਸੀਰੀਅਸ ਲੈਣ ਦੀ ਲੋੜ ਹੀ ਨਹੀਂ, ਇਹਨਾਂ ਦਾ ਬਾਈਕਾਟ ਕਰੀਏ। ਕੀ ਆਪਾਂ ਨੂੰ ਕੀ ਚਗਲਾਂ ਸਿਰੇ ਦੀਆਂ
ਤੇ ਜਿਹੜੀਆਂ ਸਿੱਖ ਜਥੇਬੰਦੀਆਂ ਇਹਨਾਂ ਦੇ ਫੈਸਲੇ ਕਰਾਉਂਦੀਆਂ ਨੇ, ਠੀਕ ਆ, ਵੀ ਇਹਨੇ ਕਿਸੇ ਦੇ ਪੈਸੇ ਦੇਣੇ ਨੇ, ਜੇ ਇਹਨਾਂ ਕਿਸੇ ਦੇ ਪੈਸੇ ਦੇਣੇ ਨੇ, ਉਹ ਪੁਲਿਸ ਰਿਪੋਰਟ ਕਰਨ, ਜਥੇਬੰਦੀਆਂ ਨੂੰ ਜਾਣ ਦੀ ਕੀ ਲੋੜ ਆ?
ਜਥੇਬੰਦੀਆਂ ਨੂੰ ਸਾਡਾ ਹੱਥ ਜੋੜ ਕੇ ਬੇਨਤੀ ਹੈ,
ਜਥੇਬੰਦੀਆਂ ਨੂੰ ਬੇਨਤੀ ਆ, ਚੰਗੇ ਪਾਸੇ ਜਾਓ, ਇਹਨਾਂ ਦੇ ਮਗਰ ਜਾਣ ਦੀ ਲੋੜ ਨਹੀਂ। ਇਹ ਛਿੱਤਰ ਖਾਂਦੇ ਆ, ਇਹਨਾਂ ਨੂੰ ਖਾਣ ਦਿਓ।
ਅੱਵਲ ਤਾਂ ਚਾਰ ਛਿੱਤਰ ਇਹਨਾਂ ਦੇ ਆਪ ਮਾਰੋ।
ਅਸਲ ਦੇ ਵਿੱਚ ਨਾ ਇਹ ਪੰਜਾਬ ਨੂੰ ਲੁੱਟਣਾ ਗਿੱਝ ਗਏ, ਹਨਾ। ਵੀ ਹੁਣ ਵੇਖ ਲਓ ਵੀ ਇੱਕ ਚੋਰ ਦੂਜੇ ਚੋਰ ਤੇ ਇਲਜ਼ਾਮ ਲਾ ਰਿਹਾ ਹੈ, ਉਹ ਉਹਨੂੰ ਕਹਿ ਰਿਹਾ ਵੀ ਤੂੰ ਪੈਸੇ ਖਾ ਗਿਆ, ਉਹ ਉਹਨੂੰ ਕਹਿ ਰਿਹਾ ਤੂੰ ਪੈਸੇ। ਯਾਰ ਤੁਸੀਂ ਮਤਲਬ ਕਿ ਕੁਛ ਵੀ ਪੈਸੇ ਖਾਧੇ ਆ, ਤੁਸੀਂ ਰਲ ਕੇ ਖਾਧੇ ਆ।
ਓ ਯਾਰ ਬਿੱਕਰ ਬਾਈ, ਕੋਈ ਕਿਸੇ ਨੇ ਪੈਸੇ ਨਹੀਂ ਖਾਧੇ, ਕੋਈ ਕੁਛ ਨਹੀਂ ਕੀਤਾ। ਇਹ ਸਾਰਾ ਰੌਲਾ ਏ ਬਸ ਵਿਊਆਂ ਦੇ ਚੱਕਰਾਂ ਦਾ ਹੈ। ਪਬਲਿਸਿਟੀ ਸਟੰਟ ਖੇਡਦੇ ਪਏ ਆ ਇਹ, ਵੀ ਜਦੋਂ ਇਹਨਾਂ ਨੂੰ ਦਿਸਦਾ ਵੀ ਸਾਡੀ ਪੰਜਾਬ ਦੇ ਵਿੱਚ ਆ ਆਨਲਾਈਨ ਪਲੇਟਫਾਰਮ ਤੇ ਸਾਡੀ
ਚੋਰ ਹੈਗੇ ਆ, ਪੈਸੇ ਤਾਂ ਖਾਧੇ ਹੋਣਗੇ ਲੋਕਾਂ ਦੇ ਪੈਸੇ।
ਯਾਰ, ਲੋਕਾਂ ਦੇ ਪੈਸੇ ਖਾਧੇ ਹੋਣਗੇ ਇਹਨਾਂ ਨੇ ਬਹੁਤ, ਪਰ ਇਹ ਮੇਨ ਮੁੱਦਾ ਇਹਨਾਂ ਦਾ ਆਹੀ ਹੈ ਵੀ ਵਿਊਅਰ ਦੇ ਚੱਕਰ ਦੇ ਵਿੱਚ ਬਸ ਵਿਊਜ਼ ਦੇ ਭੁੱਖੇ ਬੰਦੇ ਨੇ। ਤੋ ਸੋ ਵੀਡੀਓ ਨੂੰ ਜ਼ਿਆਦਾ ਲੰਮਾ ਨਾ ਖਿੱਚਦੇ ਹੋਏ ਵੀ ਸਾਨੂੰ ਪਤਾ ਵੀ ਇਹ ਬੰਦਿਆਂ ਤੇ ਜ਼ਿਆਦਾ ਗੱਲਬਾਤ ਕਰਨੀ ਜ਼ਰੂਰੀ ਨਹੀਂ ਗੀ।
ਮੇਨ ਮਕਸਦ ਸਾਡਾ ਇਹੀ ਸਮਝਾਉਣਾ ਸੀ ਕਿ ਪੰਜਾਬ ਦੇ ਹੋਰ ਵੀ ਬਥੇਰੇ ਮੁੱਦੇ ਨੇ, ਸੋ ਉਹਨਾਂ ਨੂੰ ਆਪਾਂ ਸੀਰੀਅਸ ਲਈਏ। ਲੋਕਾਂ ਨੇ ਤਾਂ ਇਹਨਾਂ ਦੇ ਐ ਮੁੱਦੇ ਨੂੰ ਮਤਲਬ ਕਿ ਬਣਾਇਆ ਹੋਇਆ ਵੀ ਇਹ ਜਿਵੇਂ ਕੋਈ ਮਹਾਭਾਰਤ ਦੀ ਜੰਗ ਹੁੰਦੀ ਆ। ਇਹ ਇਹਨਾਂ ਦੀ ਲੜਾਈ ਨੂੰ ਸੀਰੀਅਸ ਨਾ ਲੜੋ, ਇਹਨਾਂ ਨੂੰ ਆਪਸ ਚ ਲੜਦੇ ਰਹਿਣ ਦਿਓ। ਤੇ ਜਥੇਬੰਦੀਆਂ ਨੂੰ ਬੇਨਤੀ ਆ ਵੀ ਇਹਨਾਂ ਦੇ ਫੈਸਲੇ ਫੂਸਲੇ ਕਰਾਉਣ ਦਾ ਕੋਈ ਫਾਇਦਾ ਨਹੀਂ ਗਾ, ਦਫਾ ਹੋਣ ਪਰਾਂ।
ਇਹਨਾਂ ਨੂੰ ਚਾਰ ਛਿੱਤਰ ਠੋਕੋ ਉਲਟਾ।
ਤੇ ਪੰਜਾਬ ਦੇ ਹੋਰ ਮੁੱਦਿਆਂ ਨੂੰ ਆਪਾਂ ਅਸਲ ਮੁੱਦੇ ਬਣਾਈਏ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ।